ਆਮ ਤੌਰ ਤੇ ਕਿਹਾ ਜਾਂਦਾ ਕਿ ਬਾਈ ਇਲੈਕਸ਼ਨ ਜਦੋਂ ਵੀ ਹੁੰਦੀ ਹੈ ਤਾਂ ਸਟੇਟ ਦੀ ਜਿਹੜੀ ਵੀ ਸੱਤਾ ਧਿਰ ਹੁੰਦੀ ਹੈ, ਉਹਦਾ ਹੱਥ ਉੱਪਰ ਹੁੰਦਾ ਹੈ। ਜੇ ਹੱਥ ਉੱਪਰ ਹੈ, ਜੇ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਵਿਕਾਸ ਦੇ ਬਹੁਤ ਸਾਰੇ ਕੰਮ ਕੀਤੇ ਨੇ, ਜਿਵੇਂ ਉਹ ਕਹਿੰਦੇ ਨੇ ਕਿ ਪਿਛਲੀਆਂ ਸਰਕਾਰਾਂ ਨਾਲੋਂ 10 ਗੁਣਾ ਵੱਧ ਅਸੀਂ ਕੰਮ ਕੀਤੇ ਨੇ, ਫਿਰ ਇਦਾਂ ਦੇ ਕੰਮ ਕਰਨ ਦੀ ਜ਼ਰੂਰਤ ਤਾਂ ਪੈਣੀ ਨਹੀਂ ਚਾਹੀਦੀ ਜਿੱਦਾਂ ਦੇ ਤੁਸੀਂ ਇਲਜ਼ਾਮ ਲਾ ਰਹੇ ਹੋ, ਧੱਕੇ ਦੇ ਤੁਸੀਂ ਇਲਜ਼ਾਮ ਲਾ ਰਹੇ ਹੋ।
ਜਦੋਂ ਵੀ ਕੋਈ ਬਾਈ ਇਲੈਕਸ਼ਨ ਆਉਂਦਾ ਜੀ, ਗਵਰਨਮੈਂਟ ਦਾ ਹੱਥ ਉੱਤੇ ਹੁੰਦਾ। ਉਹ ਇਸ ਕਰਕੇ ਹੁੰਦਾ ਜੀ ਕਿਉਂਕਿ ਗਵਰਨਮੈਂਟ ਪਾਵਰ 'ਚ ਹੁੰਦੀ ਆ। ਉਹਨਾਂ ਨੇ ਡਿਵੈਲਪਮੈਂਟ ਦੇ ਕੰਮ ਇੰਨੇ ਕੁ ਕਰਾਏ ਹੁੰਦੇ ਆ ਕਿ ਉਸ ਵੇਲੇ ਲੋਕ ਉਹਨਾਂ ਕੋਲ ਕੰਮ ਲੈਣ ਵੀ ਜਾਂਦੇ ਆ, ਡਿਵੈਲਪਮੈਂਟ ਦੇ ਕੰਮ ਹੋ ਰਹੇ ਹੁੰਦੇ ਆ। ਸਟੇਟ 'ਚ ਹਰ ਜਗ੍ਹਾ ਉਹਨਾਂ ਨੂੰ ਗਵਰਨਮੈਂਟ ਦਿਸਦੀ ਹੈ ਜੀ, ਲੋਕਾਂ ਨੂੰ ਜੀ ਸਰਕਾਰ ਕੰਮ ਕਰ ਰਹੀ ਹੈ। ਅਕਾਲੀ ਦਲ ਦੀ ਸਰਕਾਰ ਵੇਲੇ ਜੇ ਵੀ ਕੋਈ ਬਾਈ ਇਲੈਕਸ਼ਨ ਹੋਇਆ ਜੀ, ਸਰਕਾਰ ਨੇ ਕੰਮ ਹੀ ਇੰਨੇ ਕੀਤੇ ਹੁੰਦੇ ਆ ਜੀ ਕਿ ਧੱਕਾ ਕਰਨ ਦੀ ਕਦੀ ਲੋੜ ਹੀ ਨਹੀਂ ਪਈ। ਜਿਹੜੀ ਤੁਸੀਂ ਇਸ ਸਰਕਾਰ ਦੀ ਗੱਲ ਕਰਦੇ ਹੋ, ਪਹਿਲੀ ਗੱਲ ਤੇ ਸਾਨੂੰ ਇਹ ਪਤਾ ਹੀ ਨਹੀਂ ਲੱਗਦਾ ਜੀ ਕਿ ਇਹ ਪਹਿਲੀ ਵਾਰ 1947 ਤੋਂ ਬਾਅਦ ਮੇਰਾ ਖਿਆਲ ਲੋਕਾਂ ਨੇ ਮਹਿਸੂਸ ਕੀਤਾ ਕਿ ਪੰਜਾਬ 'ਚ ਪੰਜਾਬੀਆਂ ਦਾ ਰਾਜ ਹੀ ਹੈ ਨਹੀਂ। ਸਾਨੂੰ ਤੇ ਪਤਾ ਹੀ ਨਹੀਂ ਲੱਗਦਾ ਜੀ ਮੁੱਖ ਮੰਤਰੀ ਹੈ ਕੌਣ ਆ। ਬਾਕੀ ਗੱਲ ਇਹ ਹੈ ਜੀ, ਜਿਹੜਾ ਵੀ ਇਹਨਾਂ ਦਾ ਡਿਕਟੇਟਰ ਪਿੱਛੋਂ ਡਿਕਟੇਟ ਕਰਦਾ, ਉਹਨਾਂ ਨੂੰ ਇਹ ਪਤਾ ਜੀ ਕਿ ਅਸੀਂ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਆ। ਅਸੀਂ ਸਿਰਫ ਝੂਠ ਦੀ ਸਰਕਾਰ ਬਣਾਈ ਆ, ਵੱਡੇ ਵੱਡੇ ਗੱਪ ਛੱਡੇ ਆ ਜੀ। ਇਹ ਮੇਰਾ ਖਿਆਲ ਹੈ ਜੀ, ਜੇ ਆਪਾਂ 1947 ਤੋਂ ਬਾਅਦ ਅੱਜ ਤੱਕ ਦੀਆਂ ਸਾਰੀਆਂ ਸਰਕਾਰਾਂ ਦਾ ਮੁਲਾਂਕਣ ਕਰੀਏ, ਇਹ ਸਰਕਾਰ ਮੇਰਾ ਖਿਆਲ ਹੈ ਜੀ ਸ਼ਾਇਦ ਵਿਸ਼ਵ ਦੀ ਸਭ ਤੋਂ ਝੂਠੀ ਕੋਈ ਚੁਣੀ ਹੋਈ ਜਥੇਬੰਦੀ ਆ।